ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ। ਤੇ ਰਮਨ
ਆਇਓ ਸੱਚੀ।
ਸਾਫ ਸਫਾਈ ਕਰਕੇ ਹਟੀ ਆ, ਭਾਂਡੇ ਭੁੰਡੇ ਮਾਂਜ ਕੇ ਹਟੀ ਆ ਦੁਪਹਿਰ ਵਾਲੇ।
ਓਹੋ,
ਉਹ ਆਹ ਕੀ ਕਰਤਾ, ਇਹ ਜ਼ਰੂਰੀ ਸੀ? ਤੇ
ਮੈਂ ਵਾਕਰ ਚੋਂ ਕੱਢ ਰਹੀ ਸੀ ਉਹਨੂੰ, ਮੈਨੂੰ ਕੀ ਪਤਾ ਸੀ।
ਅੱਛਾ, ਇਹ ਕੱਦੂ ਆ ਜਾਂ ਇਹ ਕੀ ਕੀਤਾ?
ਜਪਨੂਰ, ਤੂੰ ਕੰਮ ਕਿਉਂ ਵਧਾ ਦਿੱਤੇ?
ਐਂ ਹੀ ਲੈ ਜਾ ਇਹਨੂੰ ਬਾਥਰੂਮ ਚ, ਨਾਲੇ ਮੈਂ ਨਵਾ ਦਿੰਦਾ ਇਹਨੂੰ।
ਹੈ, ਲੈ ਜਾ।
ਨਹੀਂ।
ਹਾਂ, ਐਂ ਹੀ ਲੈ ਜਾ।
ਨਹੀਂ, ਉਹ ਕਿਵੇਂ
ਨਹੀਂ। ਨਹੀਂ ਨਮੂ ਨਹੀਂ।
ਨਵਾਉਣਾ ਜੱਪ ਨੂੰ ਨਹਾਉਣ ਜਾ ਰਿਹਾ।
ਕੰਮ ਵਧਾਤਾ ਪਹਿਲੇ ਹੀ।
ਹੈਗੇ ਆ ਦੋਨੇ ਪਿਓ ਧੀ ਤਿਆਰ ਬਾਘੇ ਪੁਰਾਣੇ ਜਾਣ ਵਾਸਤੇ। ਆ ਗੋਲੂ ਮੋਲੂ ਬੈਠਾ ਜਪਨੂਰ। ਸਤਿ ਸ੍ਰੀ ਅਕਾਲ। ਆ ਹਾਂ ਹਾਂ ਹਾਂ, ਇਹ ਨੀ। ਆ ਬੋਲੋ ਜਪਨੂਰ। ਵਾਹਿਗੁਰੂ ਵਾਹਿਗੁਰੂ ਬੋਲਿਓ, ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਜਪਨੂਰ ਬੋਲਿਓ ਵਾਹਿਗੁਰੂ ਵਾਹਿਗੁਰੂ ਬੋਲੋ ਪਹਿਲਾਂ। ਨੂਰੇ, ਇੱਧਰ ਝਾਕ, ਵਾਹਿਗੁਰੂ ਬੋਲੋ। ਓਏ ਬੋਲਣਾ ਹੀ ਆਉਂਦਾ, ਕਹਿਣਾ ਹੀ ਨਹੀਂ ਆਉਂਦਾ। ਵਾਹਿਗੁਰੂ ਓਏ ਜੋੜੋ, ਵਾਹਿਗੁਰੂ ਵਾਹਿਗੁਰੂ। ਮੈਡਮ ਵੀ ਆ ਗਿਆ। ਪਾਸਾ ਇਹਨੂੰ ਜਿਹਾ ਖੋਲਣਾ ਹੁਣ ਤੇ ਤਿਆਰ ਆ। ਚੱਲ ਗਏ ਬਈ,
ਬਸ ਚਲੋ।
ਚੱਲ ਗਏ ਜਪਨੂਰ। ਅਸੀਂ ਬਾਘੇ ਪੁਰਾਣੇ ਜਾ ਕੇ ਮਿਲਦੇ ਆ ਤੁਹਾਨੂੰ, ਤਦ ਤੱਕ ਲਈ।
ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਬਾਘਾ ਪੁਰਾਣਾ ਸ਼ਹਿਰ 'ਚ। ਰਮਨ ਦੇਖਣ ਲੱਗਿਆ ਜਪਨੂਰ ਦੇ ਕੱਪੜੇ ਤੇ ਕਹਿੰਦੇ ਥੋੜ੍ਹੀ ਜਿਹੀ ਸ਼ੋਪਿੰਗ ਕਰਨੀ ਆ, ਤੇ ਮੈਂ ਲੈਣਾ ਸਿਰਫ ਅੰਬ ਹੀ, ਆਪਾਂ ਨੂੰ ਹੋਰ ਕੋਈ ਚਾਹਨਾ ਨਹੀਂ। ਮੈਂ ਸਿਰਫ ਆਪਦੇ ਚੂਪਣ ਵਾਸਤੇ ਅੰਬ ਲੈ ਕੇ ਜਾਣੇ ਆ। ਤੇ ਇੱਦਾਂ ਦਾ ਬਾਜ਼ਾਰ ਆ ਸਾਡੇ ਬਾਘੇ ਪੁਰਾਣੇ ਦਾ। ਬਾਕੀ ਜਿਹੜੇ ਬਾਘੇ ਪੁਰਾਣੇ ਦੇ ਭੈਣ ਭਰਾ ਜੁੜੇ ਵੇ ਆ, ਉਹਨਾਂ ਨੂੰ ਤਾਂ ਪਤਾ ਹੀ ਆ, ਹੈ ਨਾ। ਅਤੇ ਜਿਹੜੇ ਦੂਰ ਦੇ ਆ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਆਪਾਂ ਜਿੰਨਾ ਕੁ ਹੋ ਸਕਿਆ ਦਿਖਾ ਰਹੇ ਹਾਂ। ਇਹ ਆ ਬਾਘਾ ਪੁਰਾਣਾ ਸ਼ਹਿਰ ਅਤੇ ਉਹ ਰਮਨ ਖੜ੍ਹੇ ਆ, ਆ ਰਹੇ ਆ ਹੁਣ ਅਤੇ ਮੇਰੇ ਹਿਸਾਬ ਨਾਲ ਮੈਨੂੰ ਬੁਲਾ ਰਹੇ ਆ ਅਤੇ ਦੇਖਦੇ ਹਾਂ ਜਾ ਕੇ ਅੰਦਰ ਮਾਹੌਲ।
ਜਪਨੂਰ ਨੂੰ ਸ਼ਾਪਿੰਗ ਆ ਲੈ ਜਾ, ਫਿਰ ਮੈਂ ਆਉਂਦਾ। ਉਹ ਯਾਰ ਖੜ ਜਾ। ਵਾਵੇ ਮੰਮਾ ਸੂਟ ਲਈ ਜਾਂਦੇ ਭਾਵੇਂ ਤੇਰੇ ਵਾਸਤੇ ਲੈਣਾ।
ਹਾਂਜੀ, ਆ ਵੀ ਪਾਣੀ ਹੈ, ਆ ਦੇਖੀ, ਕਲਰ ਸਾਰੇ ਸੋਹਣੇ।
ਸਭ ਦਾ ਥੋੜਾ ਮੋਟਾ ਅਲੱਗ-ਅਲੱਗ ਰੇਟ ਹੋ ਸਕਦਾ ਕਿਸੇ ਦਾ, ਕਿਸੇ ਦਾ ਥੋੜਾ ਘੱਟ ਹੋ ਸਕਦਾ, ਕਿਸੇ ਦਾ ਵੱਧ ਹੋ ਸਕਦਾ।
ਹੂੰ
ਉਹ ਤਕਰੀਬਨ ਸਾਰੇ ਵੈਸੇ ਇੱਥੇ ਹੀ ਹੋਣਗੇ। ਜਿਵੇਂ ਆਹ ਵਾਲੀ 1175 ਆ ਗਈ,
ਹੂੰ
ਆਹ 1165 ਆ ਗਈ, ਡਿਸਕਾਊਂਟ ਹੋ ਜਾਊਗਾ, ਇੱਥੇ ਜੇ ਹੋਊਗਾ ਤਕਰੀਬਨ।
ਖੜ ਜਾ, ਆਪਣੀ ਵੀ ਬਣਾਉਣੇ, ਖੜ ਜਾ। ਲਓ ਜੀ,
ਹੂੰ।
ਹਾਂਜੀ, ਜਪਨੂਰ ਪਹੁੰਚ ਪਿਆ ਕੱਪੜੇ ਲੈਣ ਆਪਦੇ ਹਨਾ।
ਮੈਨੂੰ ਤੇ ਆਹ ਤਿੰਨ ਚ ਸੋਹਣੀ ਲੱਗ ਰਹੀ ਹੈ।
ਹਾਂ,
ਮੈਂ ਤਿੰਨਾਂ ਚ
ਜਿਹੜੀ ਮਰਜ਼ੀ ਲੈ ਲੈ। ਕਿਹੜੀ ਲੈਣੀ ਜਪਨੂਰ?
ਉਹਨੂੰ ਕੀ ਪਤਾ।
ਹੈ ਓਏ, ਵਾਹਿਗੁਰੂ ਕਹਿ ਦੇ ਫਿਰ।
ਇਹ ਲਾਣੀ।
ਅੱਛੀ ਲੱਗੂਗੀ ਭਾਈ।
ਇਹਦੇ ਵਿੱਚ ਹੋਰ ਬੇਬੀ ਪਿੰਕ ਹੋਰ ਨਹੀਂ ਹੈ ਕੋਈ? ਇਹ ਉੱਪਰ ਹੀ ਨਹੀਂ ਮੈਨੂੰ ਵਧੀਆ।
ਇੱਕ ਉਹ ਪੀਚ ਦੇ ਸ਼ੇਡ
ਓਏ ਓਏ
ਪਹਿਲਾਂ ਇਹਨੂੰ ਫੜੋ, ਮੈਂ ਉੱਪਰ ਤੋਂ ਨਹੀਂ ਜਾਣਾ।
ਕੱਢਿਆ ਆ ਬਾਘੇ ਪਾਣੀ ਹਨਾ। ਵਾਹਿਗੁਰੂ ਬੋਲੋ, ਵਾਹਿਗੁਰੂ ਕਹੋ, ਵਾਹਿਗੁਰੂ
ਉਹ ਇਹਦੀ ਡਰੈਸ ਇਹਦੇ ਚ ਹੀ ਪਾਵੋ ਹੈ,
ਵਾਹਿਗੁਰੂ। ਹਾਂ,
ਇਹਦੀ ਡਰੈਸ ਇਹਦੇ ਚ ਹੀ ਪਾਓ।
ਕਾਹਦੇ ਚ?
ਲਿਫਾਫੇ ਚ ਲਿਫਾਫਾ ਦਿੱਤਾ ਹੈ ਨਹੀਂ, ਲਿਫਾਫੇ ਚ ਮੈਂ ਪਾ ਕੇ ਦੇਣਾ, ਉਹਨੇ ਲਪੇਟ ਕੇ ਦੇਤੀਆਂ ਸਗੋਂ। ਉਹ ਜਲਦੀ ਚ ਸੀ ਨਾ, ਮੈਂ ਉਹਨੂੰ ਕਹੀ ਜਾਈ ਸੀ, ਮੈਂ ਕਿਹਾ ਮੇਰਾ ਬੱਚਾ ਰੋ ਰਿਹਾ ਬਾਹਰ ਤੇ ਤੁਸੀਂ ਛੇਤੀ ਛੇਤੀ ਪਾ ਦਿਓ।
ਅੱਛਾ ਹਾਂ, ਜਪਨੂਰ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਏਅਰਿੰਗਸ ਵੀ ਵੇਖ ਰਹੀ ਸੀ, ਮੈਂ ਕੈਨਸਲ ਕਰਤੇ ਉਹ।
ਤੂੰ ਚਾਵਲ ਜਾਂਦਾ ਇੱਕ ਤਾਂ।
ਮੋਟੇ ਦੇਖੋ, ਹੁਣ ਉਹਨਾਂ ਨੂੰ ਜਾ ਕੇ ਚੱਲੀਏ ਆਪਾਂ, ਬਾਈਕ ਤੇ ਚੱਲਾਂਗੇ, ਬਾਈਕ ਬਾਈਕ ਤੇ। ਅੱਗੇ ਤੁਸੀਂ ਬਾਹਰ ਰਹੇ ਹੋ ਤੇ ਅੱਗੇ ਮੈਂ ਹੋ ਆਵਾਂਗੀ ਉਹਨਾਂ ਨਾਲ, ਇਹਨੂੰ ਘਰ ਛੱਡ ਜਾਂਗੇ।
ਕਿੱਥੇ ਕਿੱਥੇ?
ਬੰਦ।
ਨਹੀਂ, ਵਾਹਿਗੁਰੂ। ਕੰਨ ਪੱਟੀ ਜਾਂਦੀ ਆ ਦੇਖੋ ਜੀ ਮੇਰੇ। ਇਹ ਬਹੁਤ ਭੈੜਾ ਪੁੱਤ ਆ ਮੇਰਾ ਸੋਹਣਾ ਜਿਹਾ।
ਉਹਨਾਂ ਨੇ ਬਿੱਲ ਵੀ ਬਣਾ ਕੇ ਦਿੱਤਾ ਸੀ
ਇਹ ਵਿਹਲਾ ਬਹਿ ਕੇ ਬਣਾਇਆ ਰੱਬ ਨੇ। ਨਹੀਂ ਮੇਰਾ ਪੁੱਤ।
1000 ਦਾ।
ਜਪਨੂਰ ਕੱਪੜੇ ਲੈ ਕੇ ਆਇਆ ਆਪਦੇ ਹਨਾ, ਸੋਹਣੇ ਸੋਹਣੇ ਹਨਾ। ਐਨਕਾਂ ਨਹੀਂ ਲਾਉਣੀਆਂ ਪੁੱਤ।
ਮੋਟੇ ਬਾਜ਼ਾਰ 'ਚ ਕਿਵੇਂ, ਮਾਰਕੀਟ 'ਚ ਕਿਵੇਂ ਨੇ ਤੁਹਾਡੀਆਂ ਐਨਕਾਂ ਲਾਈਆਂ।
ਆ ਫੜ ਜਾ, ਮੈਨੂੰ ਪੈਰ ਲੜਾ ਲੈਂਦੇ ਤੇ ਰੋੜ ਨਾ ਜਾਵੇ।
ਉੱਥੇ ਤੇ ਬਾਜ਼ਾਰ ਤੇ ਹੈ ਨਾ, ਰੋਈ ਜਾਵੇ, ਰੋ ਨਹੀਂ ਰਹੀ ਸੀ, ਖਿਝ ਰਹੀ ਸੀ, ਕਿਉਂਕਿ ਗਰਮੀ ਸੀ ਇੱਕ ਤੇ ਹਨਾ, ਤੇ ਉੱਤੋਂ ਦੀ ਕਵੇ ਇਹਨੂੰ ਦੁੱਧ ਵੀ ਪੀਣਾ ਸੀ।
ਨਾ ਭੱਜ ਜਾ।
ਫਿਰ ਇਹਨੂੰ ਇੱਕ ਜਗ੍ਹਾ ਰੁੱਕ ਕੇ ਦੁੱਧ ਪਿਆਇਆ, ਚਲੋ ਫੇਰ ਸਹੀ ਹੋ ਗਈ। ਫਿਰ ਰਸਤੇ 'ਚ ਆਂਦੇ ਆਂਦੇ ਸੋ ਗਈ ਉਹ।
ਚਲੋ ਜਾਓ,
ਹੁਣ ਘਰ ਆ ਕੇ ਖੁਸ਼ ਹੈ।
ਚਲੋ।
ਬਸ ਆ ਜਾਓ, ਬਾਹਰ ਜਾਣਾ। ਉਹ ਮੈਂ ਇੱਕ ਕੰਮ ਕਰ ਦਿਓ, ਉਹ ਡੋਲਣੀ 'ਚ ਨਾ ਦੁੱਧ ਪਲਟ ਦਿਓ, ਉਬਾਲਾ ਦੇ ਆਈ ਸੀ ਮੈਂ।
ਜੇ ਪਾਸਲੇ ਕੋ ਮੈਂ ਅੰਦਰ ਹੀ ਆਉਣਾ।
ਉਹ ਗਰਮ ਸੀ ਨਾ। ਅੰਦਰ ਆਣਾ।
ਚੂੜੇ ਵਾਲੀਆਂ ਚੂੜੀਆਂ ਲੈ ਕੇ ਆਈ ਹਾਂ, ਕਿਉਂਕਿ ਜਿਹੜਾ ਮੇਰਾ ਸੂਟ ਹੈਗਾ ਏ ਉਹਦੇ ਨਾਲ ਮੈਚਿੰਗ, ਜਿਵੇਂ ਡਾਰਕ ਮਰਜੈਂਟਾ ਕਲਰ ਹੁੰਦਾ ਨਾ, ਉਸ ਕਲਰ ਦੀਆਂ। ਪਰ ਉਹ ਸਾਈਜ਼ ਨਾ ਮੇਰਾ ਛੋਟਾ ਆ ਗਿਆ, ਮੈਨੂੰ ਲੱਗਦਾ ਫਿਰ ਵਾਪਸ ਕਰਨੇ ਜਾਣਾ ਪਏਗਾ ਇੱਕ ਵਾਰੀ ਹੋਰ। ਤੇ ਤੁਹਾਨੂੰ ਮੈਂ ਦਿਖਾਉਂਦੀ ਹਾਂ ਚੂੜਾ, ਦੇਖਿਓ ਤੁਸੀਂ ਫਿਰ ਦੱਸਿਓ ਕਿ ਉਹ ਸੋਹਣਾ ਚੂੜਾ ਮੇਰਾ। ਮੈਂ ਸਿਰਫ ਚੂੜੀਆਂ ਲਿਆਂਦੀਆਂ ਕਿਉਂਕਿ ਮੇਰੇ ਕੋਲ ਕੜੇ ਵਗੈਰਾ ਤੇ ਪਏ ਸੀ ਤੇ ਮੈਂ ਉਹ ਨਹੀਂ ਲਿਆਂਦੇ। ਹਾਏ, ਮੈਂ ਹੁਣੇ ਹੀ ਟੰਗਿਆ। ਇਹੋ ਜਿਹੇ ਮੇਰੇ ਉੱਤੇ ਸੂਟ ਵੇਖੋ ਪਏ ਤੇ ਨਿਚਲਾ ਖਾਨਾ ਵੀ ਸੂਟਾਂ ਨਾਲ ਹੀ ਭਰਿਆ ਪਿਆ। ਆਏ, ਇਹ ਆਹ ਕਲਰ ਹੈ, ਜਿਵੇਂ ਇੱਕ ਮਜੈਂਟਾ ਕਲਰ ਹੁੰਦਾ ਨਾ। ਉਧਰ ਤੁਸੀਂ ਮੈਰੂਨ ਵੇਖੀਆਂ ਸੀ, ਉਹ ਵੀ ਚੂੜੀਆਂ ਹੈਗੀਆਂ, ਇੱਕ ਰੈੱਡ ਵੀ ਹੈਗੀਆਂ ਤੇ ਆਹ ਮੈਂ ਲਿਆਂਦੀਆਂ ਹੁਣੇ, ਉਹਦੇ 'ਚ ਮੈਚਿੰਗ ਕਰਕੇ ਦੇਖੀਆਂ ਮੈਂ ਮਜੈਂਟਾ ਕਲਰ। ਇਹ ਦੇਖੋ, ਸੋਹਣਾ ਮਜੈਂਟਾ ਕਲਰ, ਸੂਟ ਦੇ ਨਾਲ ਦੀਆਂ ਪੂਰੀਆਂ ਮੈਚ ਹੈ। ਇਹ ਮੈਂ ਤੁਹਾਨੂੰ ਇੱਕ ਮੇਰਾ ਜਿਹੜਾ ਵਿਆਹ ਵਾਲਾ ਸੂਟ ਸੀ ਨਾ, ਮੈਂ ਤੁਹਾਨੂੰ ਉਹਦੀ ਉਹ ਦਿਖਾਉਂਦੀ ਹਾਂ, ਉਹਦੇ ਨਾਲ ਦਾ ਹੀ ਹੁਣ ਵੀ ਸੂਟ ਹੈਗਾ। ਦੇਖਾਂ ਉਹਦੇ ਨਾਲ ਮੈਚਿੰਗ ਹੋ ਗਈ ਪੂਰੀ। ਹਾਂ, ਆਹ ਰਿਹਾ ਸੂਟ ਹੈ ਨਾ। ਤੇ ਦੇਖੇ ਚੂੜਾ ਪੂਰਾ, ਤੁਸੀਂ ਦੱਸਿਓ ਕਿ ਚੂੜਾ ਪੂਰਾ ਮੈਚ ਹੈ। ਵੈਸੇ ਪੂਰਾ ਮੈਚ ਕਰ ਰਿਹਾ, ਦੇਖੋ ਚੂੜਾ ਹਨਾ ਸੂਟ ਦੇ ਨਾਲ। ਮੈਂ ਦਿਖਾਉਂਦੀ ਹਾਂ। ਮੋਟੇ ਦੇਖਿਓ।
ਦੇਖੋ ਅੰਬ ਕਿੰਨੇ ਸੋਹਣੇ।
ਅੰਬ ਨਹੀਂ, ਪਹਿਲੇ ਇੱਧਰ ਦੇਖੋ, ਆ ਮੈਚ ਹੋ ਰਹੀ ਹੈ ਨਾ?
ਹਾਂ, ਹੋ ਗਿਆ।
ਪੂਰਾ ਮੈਚ ਹੈ ਨਾ, ਦੇਖਿਓ ਹੈ।
ਤੁਹਾਡੀ ਭੈਣ ਨੂੰ ਵਿਆਹ ਦੀਆਂ ਤਿਆਰੀਆਂ ਤਾਂ ਨਹੀਂ ਖਿੱਚੀ ਜਾਂਦਾ।
ਓ
ਐ ਭੈਣ ਜੋ ਵਿਆਹ।
ਨਹੀਂ, ਚਲੋ ਇਹ ਤੇ ਪੂਰੀ ਸਿਲੈਕਟ ਹੋ ਗਈਆਂ ਸਾਡੀਆਂ ਚੂੜੀਆਂ, ਬਾਕੀ ਹੁਣ ਦੇਖਾਂਗੇ। ਹਾਲੇ ਤੇ ਜਪਨੂੰ ਤੇ ਸਿਰਫ ਜਪਨੂਰ ਦੀ ਹੀ ਇੱਕ ਡਰੈਸ ਆਈ ਹੈ, ਹਜੇ ਇੱਕ ਹੋਰ ਲੈਣੀ ਹੈ। ਹੋਰ ਡਰੈਸਾਂ ਤੇ ਵਧੀਆ ਬਹੁਤ ਪਈਆਂ, ਪਰ ਫੰਕਸ਼ਨ ਵਗੈਰਾ ਵਾਲੀ ਨਹੀਂ। ਹਾਏ ਦੇਖੇ ਸੀਲਿੰਗ ਆ ਕੇ। ਤੇ ਬਸ ਐਵੇਂ ਤੁਹਾਨੂੰ ਜਿੱਦਣ ਹੁਣ ਦੁਬਾਰਾ ਜਾਵਾਂਗੇ ਉਦਣ ਬਾਕੀ ਦੀ ਸ਼ੋਪਿੰਗ ਕਰਾਂਗੇ। ਅਜੇ ਅੱਜ ਥੋੜ੍ਹੀ ਜਿਹੀ ਹੋਈ ਕਿਉਂਕਿ ਜਪਨੂਰ ਨਾਲ ਸ਼ੋਪਿੰਗ ਹੁੰਦੀ ਨਹੀਂ ਹੈ ਤੇ ਉਹ ਵਿੱਚ ਫਿਰ ਰੋਂਦੀ ਵੀ ਹੈ, ਫਿਰ ਇਹ ਹੁੰਦਾ ਕਿ ਜਲਦੀ ਤੋਂ ਜਲਦੀ ਘਰ ਜਾਈਏ। ਬਾਕੀ ਹਜੇ ਇਹੀ ਦੋ ਤਿੰਨ ਚੀਜ਼ਾਂ ਲਿਆਂਦੀਆਂ, ਅੱਗੇ ਦੇਖੋ ਹੁਣ ਕੀ ਜਾਵਾਂਗੇ, ਕਿਸ ਦਿਨ ਜਾਵਾਂਗੇ, ਫਿਰ ਲਿਆਵਾਂਗੇ, ਫਿਰ ਤੁਹਾਨੂੰ ਹੋਰ ਦਿਖਾਵਾਂਗੇ ਕੀ ਕੀ। ਇਸ ਮਹੀਨੇ ਨਾ ਕੁਝ ਸਰਪ੍ਰਾਈਜ਼ ਹੈ, ਕੁਝ ਮੇਲਾ ਹੈ, ਕੁਝ ਫੰਕਸ਼ਨ ਹੈ, ਬਹੁਤ ਕੁਛ ਹੈ ਤੇ ਬਹੁਤ ਕੁਛ ਦੇਖਣ ਨੂੰ ਮਿਲੇਗਾ।
ਹਾਂ। ਯੈਸ।
ਹਨਾ, ਹੈ ਨਾ ਇਸ ਮਹੀਨੇ ਹਨਾ ਕਿੰਨਾ ਕੁਛ ਹੈ।
ਹੂੰ।
ਮੇਲਾ ਆ ਰਿਹਾ ਹੁਣ ਤੇ ਫਿਰ ਫੰਕਸ਼ਨ ਆਏਗਾ, ਫਿਰ ਫੰਕਸ਼ਨ ਤੇ ਫੰਕਸ਼ਨ ਹੀ ਆਉਂਦੇ ਰਹਿਣਗੇ ਸ਼ਾਇਦ।
ਹੂੰ। ਯੈਸ।
ਬਨਾਨਾ ਖਾ ਲਓ।
ਨਹੀਂ, ਮੈਂ ਨਹੀਂ ਖਾਣਾ।
ਮੈਂ ਤਾਂ ਜਪਨੂਰ ਨੂੰ ਖਾ ਲਈ।
ਤੇ ਮੈਂ ਜਪਨੂਰ ਆ।
ਤੁਹਾਡਾ ਕੀ ਭਰੋਸਾ, ਅੰਬ ਖਾ ਕੇ ਆਏ ਨੇ ਹੁਣੇ ਲੁੱਕ ਕੇ।
ਮੈਂ ਵਾਅਦਾ ਕੀਤਾ ਸੀਗਾ ਪਹਿਲਾਂ ਵੀ ਅੰਬ ਦਵਾਏਂਗੀ ਤੇ ਤਾਂ ਜਾਊਂਗਾ, ਨਹੀਂ ਤੇ ਜਾਣਾ ਨਹੀਂ।
ਛੋਟੇ ਬੱਚੇ ਆ, ਛੋਟੇ ਬੱਚਿਆਂ ਵਾਂਗੂ ਜਿੱਦ ਹੁੰਦੀ।
ਜਪਨੂਰ ਵੀ ਆ ਗਿਆ ਵੀ।
ਲੈ ਪੁੱਤ,
ਇਹ ਜਪਨੂਰ
ਬਸ।
ਬਨਾਨਾ ਖਾਣਾ ਮਤ।
ਹੱਥ 'ਚ ਫੜ ਲਿਆ।
ਚਲੋ ਠੀਕ ਆ ਫਿਰ, ਤੁਸੀਂ ਨਾ ਖੀਰਾ ਚੀਰੋ, ਪਿਆਜ਼ ਚੀਰੋ ਤੇ
ਮੈਂ ਤਾਂ ਪਹਿਲੇ ਉਹ ਦੇਖਾਂ ਚੂੜਾ, ਮੈਚ ਪੂਰਾ ਹੋ ਗਿਆ, ਮੈਨੂੰ ਤੇ ਆਹ ਸੋਹਣਾ ਲੱਗਾ।
ਲੱਸੀ 'ਚ ਪਾਣੀ ਪੂਣੀ ਪਾਓ।
ਕਿਤੇ ਵਿਆਹ ਵਾਲੇ ਦਿਨ ਆਵੇਂ ਦੀਆਂ ਚੂੜੀਆਂ ਪਵਾ ਲੈਂਦੀ ਹੈ ਨਾ, ਵਧੀਆ ਨਹੀਂ ਸੀ?
ਹੈਂ?
ਵਿਆਹ ਵਾਲੇ ਦਿਨ ਜਦੋਂ ਵਿਆਹ ਹੋਇਆ ਸੀ ਸਾਡਾ, ਉਦੋਂ ਚੂੜਾ ਇਹ ਰੰਗ ਦਾ ਪਵਾ ਲੈਂਦੀ, ਇਹ ਰੰਗ ਦਾ ਹੀ ਸੂਟ ਸੀ, ਆ ਉਹੀ ਸਲਵਾਰ ਹੈ, ਹੈਨਾ, ਲਾਲ।
ਹੂੰ ਹਾਂ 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 ਹਾਂ, ਜਮਾਂ ਮੈਚ ਕਰ ਗਿਆ ਹਨਾ।
ਦੇਖੋ ਪੂਰਾ ਮੈਚ।
ਹੂੰ
ਹੁਣ ਮੈਂ ਰੱਖਦਾ।
ਹਾਂ, ਰੱਖ ਦੋ। ਹਾਂਜੀ ਜਪਨੂਰ, ਆਪਾਂ ਕਿੱਧਰ ਚੱਲੇ ਆ? ਹੁਣ ਉਹ ਬਾਹਰ ਨੂੰ ਹੱਥ ਲਾ ਕੇ ਮੁੜ ਕੇ ਆਊ, ਐਂ ਘੁਮਾ ਦਿੰਦੀ ਆ। ਨੂਰੇ ਉਰੇ ਆਓ, ਭੱਜ ਕੇ ਭੱਜ ਕੇ ਭੱਜ ਕੇ ਚੀਜੀ। ਉਰੇ ਆਓ, ਉਰੇ ਆਓ, ਉਰੇ ਆਓ, ਆਜੋ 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 ਆਜੋ। ਆ ਗਿਆ। ਚਲੋ ਫਿਰ ਇੱਕ ਵਾਰੀ ਵਾਹਿਗੁਰੂ ਕਹਿ ਦੋ। ਉਰੇ ਆ, ਇੱਧਰ ਆ, ਇੱਧਰ ਆ। ਵਾਹਿਗੁਰੂ ਕਹੋ, ਵਾਹਿਗੁਰੂ, ਆਪਣੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏ ਘਰੂੰਡ ਵੱਢੀ ਜਾਂਦੀ ਆ, ਏ ਚੁੰਡੀਆਂ ਵੱਢਦੀ ਆ। ਜਾ ਜਾ ਵੜਾ ਖੇਡ ਲਾ ਫਿਰ, ਜਾ ਭਾਜੋ। ਬਾਏ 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 ਜਪਨੂਰ। ਚਲੋ ਠੀਕ ਹੈ ਜੀ, ਹੁਣ ਅਸੀਂ ਕਰਦੇ ਹਾਂ ਵੀਡੀਓ ਦੀ ਸਮਾਪਤੀ ਤੇ
ਕੱਲ ਮਿਲਾਂਗੇ ਨਵੇਂ ਦਿਨ ਨਾਲ, ਨਵੇਂ ਦਿਨ ਦੀ ਸ਼ੁਰੂਆਤ ਨਾਲ। ਕੱਲ ਕੀ ਹੋਏਗਾ ਅੱਜ ਕੁਝ ਨਹੀਂ।
ਨਵੇਂ ਵਲੌਗ ਦੇ ਨਾਲ।